HM tax ਦੀ ਐਕਸਪੋ ਚੱਲ ਰਹੀ ਹੈ। ਮੇਰੇ ਨਾਲ ਇਸ ਵਕਤ ਕੁਲਵੰਤ ਸਿੰਘ ਸਿੱਧੂ ਨੇ, ਬਤੌਰ ਐਮਐਲਏ ਇੱਥੇ ਪਹੁੰਚੇ ਨੇ। ਸਰ, ਸਭ ਤੋਂ ਪਹਿਲਾਂ ਤੁਸੀਂ ਇਹ ਪੂਰਾ ਘੁੰਮਿਆ ਹੈ, HS ਜਿਹੜਾ ਐਮਟੈਕਸ ਦੀ ਜਿਹੜੀ ਐਕਸਪੋ ਲੱਗੀ ਹੈ, ਕੀ ਅਬਜ਼ਰਵ ਕੀਤਾ ਹੈ ਤੇ ਕੀ ਇੱਥੇ ਦੇਖ ਕੇ ਤੁਹਾਨੂੰ ਖੁਸ਼ੀ ਹੋਈ ਹੈ?
ਸਭ ਤੋਂ ਪਹਿਲਾਂ ਤਾਂ ਮੈਂ ਜਿਹੜੀ ਪੰਜਾਬ ਦੀ ਟੈਂਟ ਐਸੋਸੀਏਸ਼ਨ ਹੈ ਤੇ ਭਾਰਤ ਦੀ ਜਿਹੜੀ ਟੈਂਟ ਐਸੋਸੀਏਸ਼ਨ ਆ, ਉਹਨੂੰ ਮੁਬਾਰਕਬਾਦ ਦਿੰਦਾ ਕਿ ਇਹਨਾਂ ਨੇ ਇੱਕ ਬਹੁਤ ਵੱਡਾ ਉਪਰਾਲਾ ਕਰਿਆ, ਕਿਉਂਕਿ ਮੇਰੀ ਖੁਦ ਇਹ ਲਾਈਨ ਆ, ਮੇਰੇ ਰਿਜ਼ੋਰਟ ਨੇ, ਜਿਹੜੇ ਮੇਰੇ ਠੇਕੇਦਾਰ ਨੇ, ਜਿਨ੍ਹਾਂ ਨੂੰ ਮੈਰਿਜ ਪੈਲੇਸ ਠੇਕੇ ਦਿੱਤੇ ਨੇ, ਉਹਨਾਂ ਨੂੰ ਇਹ ਚੀਜ਼ਾਂ ਖਰੀਦਣ ਲਈ ਦੂਰ ਦੁਰਾਡੇ ਦੇਸ਼ਾਂ 'ਚ ਜਾਣਾ ਪੈਂਦਾ, ਪੂਰੇ ਦੇਸ਼ ਵਿੱਚ ਜਾਣਾ ਪੈਂਦਾ। ਜਦੋਂ ਉਹਨਾਂ ਨੂੰ ਇੱਕ ਜਿਹੜੀ ਚੀਜ਼ ਹੈ ਇੱਕ ਛੱਤ ਥੱਲੇ ਆਪਣੇ ਘਰ ਵਿੱਚ ਖਰੀਦਣ ਲਈ ਮਿਲੂਗੀ, ਤਾਂ ਉਹ ਮੈਂ ਸਮਝਦਾ ਵੀ ਇਸ ਉਪਰਾਲੇ ਦੀ ਸ਼ਲਾਘਾ ਕਿਉਂ ਨਹੀਂ ਕਰਨਗੇ। ਤੇ ਮੈਂ ਖੁਦ ਦੇਖਿਆ ਇੰਨੇ ਇੰਨੀਆਂ ਮਨਮੋਹਕ ਚੀਜ਼ਾਂ ਇੰਨੇ ਘੱਟ ਰੇਟਾਂ ਤੇ ਜਿਹੜੀਆਂ ਮਿਲ ਰਹੀਆਂ ਨੇ। ਤੇ ਮੈਂ ਆਪਣੇ ਘਰੇ ਕਿਉਂ ਕਹਿੰਦਾ, ਕਿਉਂਕਿ ਲੁਧਿਆਣਾ ਸੈਂਟਰ ਆਫ ਦਾ ਪੰਜਾਬ, ਇੱਥੇ ਹਰੇਕ ਸ਼ਹਿਰੀ ਨੂੰ ਆਉਣਾ ਸੌਖਾ ਹੈ। ਤੇ ਜਦੋਂ ਮੈਂ ਦੇਖਦਾ ਵੱਡੀ ਗਿਣਤੀ ਵਿੱਚ ਜਿਹੜੇ ਸਾਥੀ ਆਏ ਨੇ ਤੇ ਨਾਲ ਹੀ ਜਿਹੜੀ ਹੈ ਉਹਨਾਂ ਦੇ ਖਾਣ ਪੀਣ ਦਾ, ਘੁੰਮਣ ਫਿਰਨ ਦਾ, ਬੈਠਣ ਦਾ ਬਹੁਤ ਸੋਹਣਾ ਪ੍ਰਬੰਧ ਕਰਿਆ, ਤੇ ਮੈਂ ਸ਼ਲਾਘਾ ਕਰਦਾ ਕਿ ਅਜਿਹੇ ਉਪਰਾਲੇ ਸਮੇਂ-ਸਮੇਂ ਤੇ ਹੋਣੇ ਚਾਹੀਦੇ ਨੇ, ਜਿਹਦੇ ਨਾਲ ਸਾਡੇ ਪੰਜਾਬ ਨੂੰ ਬਿਜ਼ਨਸ ਵੀ ਮਿਲੂਗਾ ਤੇ ਨਵੇਂ-ਨਵੇਂ ਨੌਕਰੀਆਂ ਦੇ ਜਿਹੜੇ ਸਾਧਨ ਆ ਉਹ ਵੀ ਮੁਹੱਈਆ ਹੋਣਗੇ।
ਸਿੱਧੂ ਸਾਹਿਬ, ਜਦੋਂ ਵੀ ਕਿਤੇ ਵੱਡੇ ਸਤਰ ਤੇ ਕੋਈ ਐਗਜ਼ੀਬਿਸ਼ਨ ਲੱਗਣੀ ਹੁੰਦੀ ਤਾਂ ਸਭ ਤੋਂ ਵੱਡੀ ਪ੍ਰੋਬਲਮ ਜਗ੍ਹਾ ਦੀ ਆਉਂਦੀ ਹੈ, ਕਿਉਂਕਿ ਇਹ ਦੇਖ ਸਕਦੇ ਹੋ ਵੀ ਕਿੰਨੀ ਜਗ੍ਹਾ ਦੇ ਵਿੱਚ ਇਹ ਲਗਾਣੀ ਹੁੰਦੀ ਹੈ। ਐਗਜ਼ੀਬਿਸ਼ਨ ਸੈਂਟਰ ਦੀ ਜਿਹੜੀ ਡਿਮਾਂਡ ਹੈ ਉਹ ਬਣੀ ਹੈ ਵੀ ਇੱਕ ਜਗ੍ਹਾ ਅਲਾਟ ਕੀਤਾ ਜਾਵੇ, ਸਰਕਾਰ ਨੂੰ ਵੀ ਕਈ ਵਾਰ ਇਹਨਾਂ ਨੇ ਕਿਹਾ।
ਜਿਵੇਂ ਕਹਿ ਲਓ ਵੀ ਤੁਸੀਂ ਡਿਮਾਂਡ ਰੱਖੀ ਹੈ ਤੇ ਉਹ ਹੱਲ ਹੋ ਗਿਆ। 12 ਕਿੱਲਿਆਂ ਦੇ ਵਿੱਚ ਇੱਧਰ ਜਲੰਧਰ ਬਾਈਪਾਸ ਤੇ ਜਗ੍ਹਾ ਦੀ ਉਹਦੀ ਜਿਹੜੀ ਆ ਨਿਸ਼ਾਨਦੇਹੀ ਹੋ ਚੁੱਕੀ ਹੈ। ਬੜੀ ਜਲਦੀ ਮਾਨਯੋਗ ਮੁੱਖ ਮੰਤਰੀ ਸਾਹਿਬ ਉਸ ਸੰਬੰਧ 'ਚ ਐਲਾਨ ਵੀ ਕਰਨਗੇ ਤੇ ਲੁਧਿਆਣੇ ਸ਼ਹਿਰੀਆਂ ਨੂੰ ਇੱਕ ਚੰਗਾ ਐਗਜ਼ੀਬਿਸ਼ਨ ਸੈਂਟਰ ਮਿਲੇਗਾ।
ਸੋ ਬਹੁਤ ਜਲਦ ਹੁਣ ਲੁਧਿਆਣੇ ਨੂੰ ਐਗਜ਼ੀਬਿਸ਼ਨ ਸੈਂਟਰ ਵੀ ਮਿਲਣ ਜਾ ਰਿਹਾ ਹੈ। HM tax expo ਦਾ ਤਾਂ ਚੰਗਾ ਰੁਝਾਨ ਮਿਲ ਹੀ ਰਿਹਾ ਹੈ। ਜੁੜੇ ਰਹੋ Jan Hetaishi ਦੇ ਨਾਲ।